ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Singh Brar. ਜਿਨ੍ਹਾਂ ਵੀ ਭੈਣ ਭਰਾਵਾਂ ਨੂੰ ਸਰਵਾਈਕਲ ਦਾ ਦਰਦ ਰਹਿੰਦਾ ਹੈ, ਸਰਵਾਈਕਲ ਸਪੌਂਡੀਲਸ ਹੈ, ਗਰਦਨ ਦੇ ਵਿੱਚ ਦਰਦ ਰਹਿੰਦਾ ਹੈ, ਉਹਨਾਂ ਵਾਸਤੇ ਮੈਂ ਕੁਝ ਜਾਣਕਾਰੀ ਦੇ ਰਿਹਾ ਵੀ ਕੁਝ ਐਕਸਰਸਾਈਜ਼ਾਂ ਕਰਕੇ ਤੁਸੀਂ ਗਰਦਨ ਦੇ ਦਰਦ ਨੂੰ ਬਿਲਕੁਲ ਠੀਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਰਵਾਈਕਲ ਦੇ ਨਾਲ ਹੋਣ ਵਾਲੇ ਲੱਛਣ। ਜਦੋਂ ਮਰੀਜ਼ ਨੂੰ ਸਰਵਾਈਕਲ ਹੋ ਜਾਂਦਾ ਹੈ ਤਾਂ ਉਸ ਨੂੰ ਕੀ ਮਹਿਸੂਸ ਹੁੰਦਾ ਹੈ? ਸਭ ਤੋਂ ਪਹਿਲਾਂ ਸਰਵਾਈਕਲ ਦੇ ਨਾਲ ਚੱਕਰ ਆਉਣੇ, ਘਬਰਾਹਟ ਹੋਣੀ, ਸਿਰ ਦੇ ਵਿੱਚ ਦਰਦ ਰਹਿਣਾ, ਬਾਹਾਂ ਤੇ ਹੱਥਾਂ ਦੇ ਵਿੱਚ ਸੁੰਨਾਪਣ ਆਉਣਾ, ਸ਼ੋਲਡਰ ਦੇ ਵਿੱਚ ਦਰਦ ਰਹਿਣਾ, ਇਹ ਸਰਵਾਈਕਲ ਦੇ ਲੱਛਣ ਨੇ। ਤੇ ਸਰਵਾਈਕਲ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਆ, ਉਸ ਦੀਆਂ ਤੁਹਾਨੂੰ ਅੱਜ ਐਕਸਰਸਾਈਜ਼ ਦੱਸਾਂਗੇ। ਤੇ ਨਾਲ ਹੀ ਵੀ ਸਰਵਾਈਕਲ ਕਿਸ ਤਰ੍ਹਾਂ ਹੁੰਦਾ ਇਹ ਵੀ ਤੁਹਾਨੂੰ ਦੱਸ ਦੇਵਾਂ ਕਿ ਸਰਵਾਈਕਲ ਦੇ ਹੋਣ ਦੇ ਕਾਰਨ ਜਦੋਂ ਆਪਾਂ ਇੱਕ ਜਗ੍ਹਾ ਤੇ ਜ਼ਿਆਦਾ ਫੋਕਸ ਲਾਉਂਦੇ ਆ, ਇੱਕ ਜਗ੍ਹਾ ਤੇ ਜ਼ਿਆਦਾ ਨਿਗਾਹ ਲਾਉਂਦੇ ਆ, ਇੱਕ ਜਗ੍ਹਾ ਦੇ ਉੱਤੇ ਧਿਆਨ ਲਾਉਂਦੇ ਆ ਜਾਂ ਜ਼ਿਆਦਾ ਨੀਵੀਂ ਪਾ ਕੇ ਰੱਖਦੇ ਆ, ਉਸ ਨਾਲ ਸਰਵਾਈਕਲ ਹੁੰਦਾ ਹੈ। ਦੂਸਰਾ ਨੰਬਰ, ਜਦੋਂ ਆਪਾਂ ਰਾਤ ਨੂੰ ਸੌਂਦੇ ਟਾਈਮ ਗਰਦਨ ਦੇ ਨੀਚੇ ਸਿਰਹਾਣਾ ਲੈਂਦੇ ਆ ਜ਼ਿਆਦਾ ਹੈਵੀ, ਉਸ ਨਾਲ ਵੀ ਸਰਵਾਈਕਲ ਦੀ ਪ੍ਰੋਬਲਮ ਬਣਦੀ ਹੈ। ਇਸ ਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਹੈ, ਇਹ ਅੱਜ ਤੁਹਾਨੂੰ ਮੈਂ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਤੁਸੀਂ ਹਰ ਰੋਜ਼ ਐਕਸਰਸਾਈਜ਼ ਕਰਨੀ ਹੈ। ਉਹ ਐਕਸਰਸਾਈਜ਼ਾਂ ਅੱਜ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ, ਦੱਸਣ ਲੱਗਿਆ, ਜਾਣਕਾਰੀ ਦੇ ਰਿਹਾ ਕਿ ਸਿੱਧੇ ਖੜਨਾ, ਬਿਲਕੁਲ ਸਟ੍ਰੇਟ, ਸਿੱਧਾ ਦੇਖਣਾ ਬਿਲਕੁਲ, ਗਰਦਨ ਨੂੰ ਰਾਈਟ ਸਾਈਡ, ਠੋਡੀ ਨੂੰ ਮੋਢੇ ਉੱਪਰ ਲਾਉਣਾ, ਕੁਝ ਸਕਿੰਟ ਲਈ ਇੱਥੇ ਰੱਖਣਾ, ਦੋ ਜਾਂ ਤਿੰਨ ਸਕਿੰਟ ਲਈ, ਫਿਰ ਸਿੱਧਾ, ਫਿਰ ਲੈਫਟ, ਦੋ ਤਿੰਨ ਸਕਿੰਟ ਲਈ ਰੱਖਣਾ, ਫਿਰ ਸਿੱਧਾ। ਇਹ ਸਟੈਪ ਤੁਸੀਂ ਹਰ ਰੋਜ਼ ਦਸ ਵਾਰ ਕਰਨੇ ਆ। ਤੀਸਰਾ, ਇਹ ਹੱਥ ਨੂੰ ਬਿਲਕੁਲ ਛਾਤੀ ਉੱਪਰ ਰੱਖਣਾ ਹੈ, ਬਾਂਹ ਨੂੰ ਇਸ ਤਰ੍ਹਾਂ ਅੱਗੇ ਨੂੰ ਘੁਮਾਉਣਾ ਹੈ। ਦਸ ਸਟੈਪ ਅੱਗੇ ਨੂੰ, ਦਸ ਹੀ ਪਿੱਛੇ ਨੂੰ, ਰੈਗੂਲਰ। ਫਿਰ ਤੁਸੀਂ ਰਾਈਟ ਹੱਥ ਨੂੰ ਲੈਫਟ ਛਾਤੀ ਉੱਪਰ ਰੱਖਣਾ ਹੈ, ਫਿਰ ਇਸ ਤਰ੍ਹਾਂ ਦਸ ਸਿੱਧੇ, ਦਸ ਬੈਕ ਸਾਈਡ, ਇਹ ਐਕਸਰਸਾਈਜ਼ ਕਰਨੀ ਹੈ। ਫਿਰ ਤੁਸੀਂ ਦੋਵੇਂ ਹੱਥਾਂ ਨੂੰ ਜੋੜ ਲੈਣਾ ਹੈ ਤੇ ਗਰਦਨ ਦੇ ਪਿੱਛੇ ਰੱਖ ਲੈਣਾ ਹੈ, ਗਰਦਨ ਨੂੰ ਉੱਪਰ ਨੂੰ ਚੱਕਣਾ, ਫਿਰ ਨੀਚੇ ਨੂੰ, ਠੋਡੀ ਨੂੰ ਨੀਚੇ ਲਾਉਣਾ, ਫਿਰ ਉੱਪਰ, ਇਹ ਤੁਸੀਂ ਦਸ ਵਾਰ ਕਰਨਾ ਹੈ। ਫਿਰ ਤੁਸੀਂ ਬਿਲਕੁਲ, ਮੈਂ ਉਲਟਾ ਘੁੰਮ ਰਿਹਾ, ਤੁਹਾਨੂੰ ਦੱਸ ਰਿਹਾ ਕਿ ਜੋ ਰਾਈਟ ਬਾਂਹ, ਰਾਈਟ ਹੱਥ ਨੂੰ ਲੈਫਟ ਬਾਂਹ ਨੂੰ ਇਸ ਤਰ੍ਹਾਂ ਪਕੜ ਲੈਣਾ ਤੇ ਤੁਸੀਂ ਗਰਦਨ ਨੂੰ ਰਾਈਟ, ਲੈਫਟ, ਰਾਈਟ ਦਸ ਵਾਰ ਇਹ ਕਰਨਾ ਹੈ। ਫਿਰ ਤੁਸੀਂ ਖੱਬੀ ਬਾਂਹ ਨੂੰ ਖੱਬੀ ਹੱਥ ਨਾਲ ਸੱਜੀ ਬਾਂਹ ਫੜਨੀ ਹੈ, ਫਿਰ ਰਾਈਟ, ਲੈਫਟ, ਰਾਈਟ। ਇਸ ਨੂੰ ਤੁਸੀਂ ਇਦਾਂ ਥੋੜਾ ਜਿਹਾ ਹਲਕਾ ਜਿਹਾ ਖਿੱਚ ਕੇ ਰੱਖਣਾ। ਇਸ ਤਰ੍ਹਾਂ ਤੁਸੀਂ ਇਹ ਐਕਸਰਸਾਈਜ਼ ਕਰਕੇ ਆਪਣੇ ਸਰਵਾਈਕਲ ਦੇ ਦਰਦ ਨੂੰ ਬਿਲਕੁਲ ਘੱਟ ਕਰ ਸਕਦੇ ਹੋ ਤੇ ਰਾਹਤ ਪਾ ਸਕਦੇ ਹੋ। ਇਹ ਐਕਸਰਸਾਈਜ਼ ਤੁਸੀਂ ਲਗਾਤਾਰ ਕਰਨੀ ਹੈ, ਥੋੜੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਆ ਜਾਵੇਗਾ। ਇਸ ਨਾਲ ਤੁਹਾਡੀ ਗਰਦਨ ਦਾ ਦਰਦ ਬਿਲਕੁਲ ਘਟ ਜਾਵੇਗਾ। ਤੇ ਵਧੇਰੇ ਜਾਣਕਾਰੀ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, Sukhwinder Brar. ਸੋ ਧੰਨਵਾਦ।